ਅੱਜ ਕੱਲ੍ਹ ਪੰਜਾਬ ਪੁਲਿਸ ਵਾਹਵਾ ਚਰਚਾ ਦੇ ਵਿੱਚ ਆ, ਚੰਗੇ ਮਾੜੇ ਕੰਮਾਂ ਨੂੰ ਲੈ ਕੇ ਤੇ ਕੁਝ ਚਹੇਤਿਆਂ ਨੂੰ ਲੈ ਕੇ। ਪੰਜਾਬ ਪੁਲਿਸ, ਪੰਜਾਬ ਸਰਕਾਰ ਅੱਜ ਕੱਲ੍ਹ ਬਹੁਤ ਕਾਹਲੀ ਦੇ ਵਿੱਚ ਦਿਖਾਈ ਦੇ ਰਹੀ ਹੈ। ਕੁਝ ਅਜਿਹੇ ਇੰਸਪੈਕਟਰਾਂ ਨੂੰ DSP ਬਣਾਉਣ ਦੀ ਪੁਲਿਸ ਤੇ ਕੁਝ ਲੋਕਾਂ ਦੀ ਐਡੀ ਵੱਡੀ ਤਾਂਘ ਆ ਕਿ ਹਾਈ ਕੋਰਟ ਦੇ ਹੁਕਮਾਂ ਦੀ ਵੀ ਪਰਵਾਹ ਨਹੀਂ ਕੀਤੀ ਜਾ ਰਹੀ। Punjab police act 2007 ਦੀਆਂ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਤੇ ਬਣਾਇਆ ਜਾ ਰਿਹਾ ਉਹਨਾਂ ਲੋਕਾਂ ਨੂੰ DSP ਜਿਨ੍ਹਾਂ ਦਾ ਹੱਕ ਨਹੀਂ ਬਣਦਾ, ਤੇ ਜਿਨ੍ਹਾਂ ਦਾ ਹੱਕ ਬਣਦਾ ਹੈ ਉਹ ਕਦੀ ਹਾਈ ਕੋਰਟ ਤੇ ਜਾ ਕੇ ਦਰਵਾਜ਼ਾ ਖੜਕਾਉਂਦੇ ਨੇ ਤੇ ਕਦੀ ਪੰਜਾਬ ਸਰਕਾਰ ਦੇ ਵੱਡੇ ਅਫਸਰਾਂ ਨੂੰ ਜਾ ਕੇ ਬੇਨਤੀਆਂ ਕਰਦੇ ਨੇ, ਪਰ ਉਹਨਾਂ ਦੀ ਕੋਈ ਵੀ ਨਹੀਂ ਸੁਣ ਰਿਹਾ। ਹਾਲਾਂਕਿ ਅਸੀਂ ਇਸ ਮਸਲੇ ਦੇ ਵਿੱਚ ਪਹਿਲਾਂ ਵੀ ਪੰਜਾਬ ਦੀ ਜਨਤਾ ਨੂੰ ਜਾਣੂ ਕਰਵਾਇਆ ਸੀ ਕਿ ਆਖਰ ਕਿਵੇਂ ਸਰਕਾਰ ਪੱਬਾਂ ਭਾਰ ਹੋਈ ਆ ਕਿ ਚਹੇਤਿਆਂ ਨੂੰ DSP ਲਾਇਆ ਜਾਵੇ। ਜਦ ਖਬਰ ਨਸ਼ਰ ਹੋਈ ਤੇ ਪੰਜਾਬ ਸਰਕਾਰ ਨੇ 21 ਦਸੰਬਰ ਨੂੰ ਜਿਹੜੀ ਵਿਭਾਗੀ ਤਰੱਕੀ ਕਮੇਟੀ ਦੀ ਮੀਟਿੰਗ ਰੱਖੀ ਸੀ, ਉਹ ਮੁਲਤਵੀ ਕਰ ਦਿੱਤੀ ਤੇ ਹੁਣ ਫਿਰ 26 ਤਰੀਕ ਨੂੰ ਸਰਕਾਰ ਨੇ DPC ਰੱਖ ਲਈ ਆ। ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ ਬਹੁਤ ਜ਼ਿਆਦਾ ਦਬਾਅ, ਰੋਹਬ ਪਾਇਆ ਜਾ ਰਿਹਾ, ਕੁਝ ਪੰਜਾਬ ਦੇ ਤਾਕਤਵਰ ਲੋਕਾਂ ਨੇ ਤੇ ਕੋਈ ਦਿੱਲੀ ਦੇ ਲੋਕਾਂ ਨੇ, ਤੇ ਬਹੁਤੇ ਇਹਨਾਂ 'ਚ ਉਹ DSP ਬਣਾਏ ਜਾ ਰਹੇ ਨੇ ਜਿਹੜੇ ਸਿੱਧੇ ਤੌਰ ਤੇ ਤੇ ਅਸਿੱਧੇ ਤੌਰ ਤੇ VIP security ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਵਿੱਚੋਂ ਬਹੁਤੇ ਉਹ DSP ਬਣਾਏ ਜਾ ਰਹੇ ਨੇ ਜਿਹੜੇ ਅਦਰ ਦੈਨ ਸਟੇਟ ਨੇ, ਮਤਲਬ ਪੰਜਾਬ ਤੋਂ ਦੂਜੇ ਸੂਬਿਆਂ ਦੇ ਵਿੱਚ, ਕੋਈ ਰਾਜਸਥਾਨ ਦਾ ਹੋ ਸਕਦਾ, ਕੋਈ ਹਰਿਆਣੇ ਦਾ ਹੋ ਸਕਦਾ, ਕੋਈ ਹਿਮਾਚਲ ਦਾ ਹੋ ਸਕਦਾ, ਕੋਈ ਦਿੱਲੀ ਦਾ ਹੋ ਸਕਦਾ। ਲੇਕਿਨ ਜਿਹੜੇ ਅਦਰ ਦੈਨ ਸਟੇਟ ਨੇ, ਮਤਲਬ ਪੰਜਾਬ ਤੋਂ ਦੂਜੇ ਸੂਬਿਆਂ ਦੇ ਨੇ, ਉਹਦੇ ਤੇ ਉਹਨਾਂ ਵਿੱਚ ਜ਼ਿਆਦਾਤਰ ਹਰਿਆਣੇ ਦੇ ਦੱਸੇ ਜਾ ਰਹੇ ਨੇ ਜਿਹੜੇ DSP ਬਣਨ ਦੇ ਵਿੱਚ ਬਹੁਤ ਜ਼ਿਆਦਾ ਕਾਹਲੇ ਨੇ। ਹੁਣ ਸਵਾਲ, ਸਭ ਤੋਂ ਵੱਡੀ ਗੱਲ ਇਹ ਚਰਚਾ ਵਿੱਚ ਆਇਆ ਕਿ ਜਿਹੜੇ ਪੰਜਾਬ ਦੇ ਮੌਜੂਦਾ ਮੁੱਖ ਸਕੱਤਰ ਨੇ ਅਨੁਰਾਗ ਵਰਮਾ ਸਾਹਿਬ, ਜਦ ਉਹ ਗ੍ਰਹਿ ਵਿਭਾਗ ਦੇ ਸਕੱਤਰ ਸਨ ਉਦੋਂ ਵੀ ਇਹ ਫਾਈਲ ਆਈ ਸੀ ਕਿ ਇਹਨਾਂ ਨੂੰ ਪ੍ਰਮੋਟ ਕੀਤਾ ਜਾਵੇ ਜਿਹੜੇ ਇਸ ਟਾਈਮ ਬਹੁਤ ਚਹੇਤੇ ਬਣੇ ਹੋਏ ਨੇ, ਪਰ ਕਿਉਂਕਿ ਉਹ ਕਾਨੂੰਨ ਦੇ ਪਾਬੰਦ ਨੇ, ਸੰਵਿਧਾਨ ਦੇ ਪਾਬੰਦ ਨੇ, ਉਹਨਾਂ ਨੇ ਉਦੋਂ ਇਹ ਨਹੀਂ ਘੁੱਗੀ ਮਾਰੀ ਕਿਉਂਕਿ ਉਹਨੂੰ ਪਤਾ ਸੀ ਕਿ ਮਸਲਾ ਕੋਰਟ ਦੇ ਵਿੱਚ ਨੇ। ਤੇ ਹੁਣ ਅਨੁਰਾਗ ਵਰਮਾ ਸਾਹਿਬ ਸੂਬੇ ਦੇ ਮੁੱਖ ਸਕੱਤਰ ਨੇ, ਪਰ ਪੁਲਿਸ ਤੇ ਪੁਲਿਸ ਤੋਂ ਉਹ ਉੱਪਰ ਜਿਹੜੇ ਰਾਜ ਕਰਨ ਵਾਲੇ, ਉਹ ਸਰਕਾਰ ਤੇ, ਮਤਲਬ ਗ੍ਰਹਿ ਵਿਭਾਗ ਤੇ ਵੀ ਤੇ ਪਰਸੋਨਲ ਵਿਭਾਗ ਤੇ ਵੀ ਬੜਾ ਜ਼ਿਆਦਾ ਪ੍ਰਭਾਵ ਪਾ ਰਹੇ ਨੇ ਕਿ ਫਾਈਲ ਜਲਦ ਤੋਂ ਜਲਦ ਕੱਢੀ ਜਾਵੇ ਤੇ DSP ਬਣਾਇਆ ਜਾਵੇ। ਦੱਸਿਆ ਜਾ ਰਿਹਾ ਕਿ 45 ਤੋਂ ਜ਼ਿਆਦਾ DSP ਬਣਨੇ ਨੇ ਤੇ ਜਿਸ ਕਰਕੇ ਸਰਕਾਰ ਬਹੁਤ ਹੀ ਪੱਬਾਂ ਭਾਰ ਹੋਈ ਹੋਈ ਹੈ। ਸਰਕਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਪਹੁੰਚ ਵਾਲੇ ਲੋਕ ਉਹ ਜ਼ਿਆਦਾ ਪੱਬਾਂ ਭਾਰ ਨੇ, ਕਿਉਂਕਿ ਉਹਨਾਂ ਨੂੰ ਵੱਜੇ ਨੇ ਸਲੂਟ।
ਜਿਨ੍ਹਾਂ ਨੇ ਬਣਨਾ ਹੈ DSP। ਹੁਣ ਸਵਾਲ ਜਿਹੜੇ ਪੁਆਇੰਟ ਅਸੀਂ ਅੱਜ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਆਖਿਰ ਕੀ ਇਹ DSP ਬਣਾਏ ਜਾ ਸਕਦੇ ਨੇ। ਹਾਲਾਂਕਿ ਪਿਛਲੇ ਦਿਨ ਅਸੀਂ ਇੱਕ ਐਡਵੋਕੇਟ ਜਿਹੜੇ ਨੇ ਉਹਨਾਂ ਦੀ ਵੀ ਇੰਟਰਵਿਊ ਕੀਤੀ ਸੀ, ਜਿਹੜੇ ਜਿਨ੍ਹਾਂ ਲੋਕਾਂ ਦਾ ਹੱਕ ਮਾਰਿਆ ਜਾ ਰਿਹਾ ਨੇ ਉਹਨਾਂ ਦੀ ਜਿਹੜੀ ਕੇਸ ਦੀ ਪੈਰਵਾਈ ਕਰ ਰਹੇ ਨੇ। ਪਰ ਅੱਜ ਜਿਹੜੇ ਨੇ ਚਹੇਤੇ ਇੰਸਪੈਕਟਰਾਂ ਨੂੰ ਜਿਹੜੇ ਦੋਸ਼ ਲੱਗ ਰਹੇ ਨੇ, ਜਿਨ੍ਹਾਂ ਦਾ ਹੱਕ ਬਣਦਾ ਨੇ, ਉਹ ਸੂਬੇ ਦੇ DGP ਨੂੰ ਮਿਲ ਚੁੱਕੇ ਨੇ, ਉਹ ਸੂਬੇ ਦੇ DGP ਗੌਰਵ ਜਾਦਵ ਸਾਹਿਬ ਨੂੰ ਮਿਲ ਚੁੱਕੇ ਨੇ, ਉਹ ਸੂਬੇ ਦੇ ਗ੍ਰਹਿ ਵਿਭਾਗ ਦੇ ਸਕੱਤਰ ਗੁਰਕੀਰਤ ਕਿਰਪਾਲ ਸਿੰਘ ਨੂੰ ਮਿਲ ਚੁੱਕੇ ਨੇ ਕਿ ਸਾਡੀ ਵੀ ਸੁਣਵਾਈ ਕਰੋ। ਲੇਕਿਨ ਕੁਝ ਇਲਜ਼ਾਮ ਲੱਗਦੇ ਨੇ ਕਿ ਜਿਹੜੇ ਚਹੇਤੇ ਇੰਸਪੈਕਟਰ ਨੇ ਉਹਨਾਂ ਨੂੰ ਗਲਤ ਤਰੀਕੇ ਨਾਲ ਵਾਰੋ ਵਾਰੀ ਜਿਹੜੀ ਨੇ ਕੋਸ਼ਿਸ਼ ਲੱਗੀ ਹੋਈ ਆ ਕਿ DSP ਬਣਾਇਆ ਜਾਵੇ, ਲੇਕਿਨ ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਤਰੱਕੀ ਦਿੱਤੀ ਜਾ ਚੁੱਕੀ ਹੈ। ਹੁਣ ਸਵਾਲ ਉਦਾਹਰਨ ਦੇ ਤੌਰ ਤੇ ਦੱਸ ਦੇ ਕਿ ਇੱਕ ਅਸੀਂ ਨਾਮ ਨਹੀਂ ਲਵਾਂਗੇ, ਲੇਕਿਨ ਇੱਕ ਸਿਪਾਹੀ ਸੀ, ਉਹ 1994 ਦੇ ਵਿੱਚ ਭਰਤੀ ਹੋਏ ਸੀ। ਉਹ ਲਿਸਟ C2 ਬਣ ਜਾਂਦੇ ਨੇ 94 ਦੇ ਵਿੱਚ ਹੀ, ਹੌਲਦਾਰ ਉਹ ਬਣ ਜਾਂਦੇ 94 ਦੇ ਵਿੱਚ ਹੀ, ਫਿਰ ਲਿਸਟ D2 ਪਾਸ ਕਰ ਲੈਂਦੇ 94 ਦੇ ਵਿੱਚ, ASI ਵੀ 94 ਦੇ ਵਿੱਚ ਤੇ ਸਬ ਇੰਸਪੈਕਟਰ ਵੀ 94 ਚ। ਮਤਲਬ ਉਹ 94 ਦੇ ਵਿੱਚ ਸਿਪਾਹੀ ਤੋਂ ਲੈ ਕੇ ਸਬ ਇੰਸਪੈਕਟਰ ਦਾ ਕੁਰਸੀ ਤੇ ਪਹੁੰਚ ਜਾਂਦੇ ਨੇ। ਹਾਲਾਂਕਿ ਜੇ ਸਿਪਾਹੀ ਤੋਂ ਅਗਲੀ ਪ੍ਰਮੋਸ਼ਨ ਲੈਣੀ ਜਾਂ ਇਸ ਸਿਪਾਹੀ ਤੋਂ ਇੰਸਪੈਕਟਰ ਬਣਨਾ ਚਾਹੀਦਾ, ਘੱਟੋ ਘੱਟ 25 ਸਾਲ ਲੱਗ ਜਾਂਦੇ ਨੇ। ਤੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਉਹਨਾਂ ਨੂੰ 25-25 ਸਾਲ ਹੋ ਗਏ ਨੇ ਮਹਿਕਮੇ 'ਚ, ਹੁਣ ਜਾ ਕੇ ਇੰਸਪੈਕਟਰ ਬਣੇ, DSP ਬਣਨ ਲੱਗੇ ਨੇ, ਪਰ ਉਹਨਾਂ ਦੇ ਉੱਪਰ ਕੋਈ ਹੋਰ ਹੀ ਬਿਠਾ ਦਿੱਤਾ, ਜਿਸ ਕਰਕੇ ਉਹ ਜਿਹੜਾ ਧੱਕਾ ਜਿਹੜਾ ਉਹ ਜ਼ਿਆਦਾ ਚੱਲ ਰਿਹਾ। ਹੁਣ ਜੇ ਕੋਈ ਸਿਪਾਹੀ ਭਰਤੀ ਹੋਇਆ ਰੈਗੂਲਰ ਤੌਰ ਤੇ, ਕਾਨੂੰਨੀ ਤੌਰ ਤੇ, ਅਗਰ ਜੇ ਉਹਨੇ ਪਹਿਲਾਂ ਜੇ 1994 ਚ ਸਿਪਾਹੀ ਬਣਾ ਹੋਊਗਾ, ਜਾ ਕੇ 1997 ਦੇ ਵਿੱਚ ਉਹ B1 ਦਾ ਟੈਸਟ ਪਾਸ ਕਰੂਗਾ, ਫਿਰ ਜਾ ਕੇ ਲੋਅਰ ਸਕੂਲ ਪਾਸ ਕਰੂਗਾ, ਫਿਰ ਵੈਕੈਂਸੀ ਦੇ ਹਿਸਾਬ ਨਾਲ ਫਿਰ ਜੋ ਫਲੋਰ ਟ੍ਰੇਨਿੰਗ ਕਰੂਗਾ ਉਸ ਹਿਸਾਬ ਦੇ ਨਾਲ ਉਹਨੂੰ ਨੰਬਰ ਮਿਲੂਗਾ, ਫਿਰ ਜਾ ਕੇ ਉਸ 4 ਸਾਢੇ ਸਾਲ ਬਾਅਦ ਉਹ ਸਿਪਾਹੀ ਤੋਂ ਹੌਲਦਾਰ ਪ੍ਰਮੋਟ ਹੋਊਗਾ, ਫਿਰ ਜਾ ਕੇ ਹੌਲਦਾਰ ਤੋਂ ਬਾਅਦ ਉਹਨੂੰ ਇੰਟਰਮੀਡੀਏਟ ਕੋਰਸ ਕਰਨਾ ਪਊਗਾ, ਫਿਰ 10 ਸਾਲ ਜੋ ਸਰਵਿਸ ਹੋ ਜਾਊਗੀ, ਫਿਰ ਵੈਕੈਂਸੀ ਦੇ ਹਿਸਾਬ ਦੇ ਨਾਲ ਉਹ ਜਾ ਕੇ ASI ਬਣੂਗਾ, ਫਿਰ 5-7 ਸਾਲ ਹੋਰ ਲੱਗਣੇ, ਫਿਰ ਸਬ ਇੰਸਪੈਕਟਰ ਬਣੂਗਾ, ਫਿਰ 5-7 ਸਾਲ ਹੋਰ ਲੱਗੇ, ਫਿਰ ਇੰਸਪੈਕਟਰ ਬਣੂਗਾ। ਮਤਲਬ ਜਿਹੜਾ ਬੰਦਾ ਸਿਪਾਹੀ 1994 ਚ ਭਰਤੀ ਆ, ਉਹਨੂੰ 25 ਸਾਲ ਲੱਗ ਜਾਣੇ ਘੱਟੋ ਘੱਟ, ਫਿਰ ਜਾ ਕੇ ਉਹ ਇੰਸਪੈਕਟਰ ਬਣਨਾ ਸੀ। ਲੇਕਿਨ ਇੱਥੇ ਸਾਲ ਦੇ ਵਿੱਚ ਵਿੱਚ ਹੀ ਸਬ ਇੰਸਪੈਕਟਰ ਤੱਕ ਪਹੁੰਚ ਜਾਂਦੇ ਰਹੇ ਤੇ ਅੱਜ ਉਹ DSP ਬਣਨ ਲਈ ਕਾਹਲੇ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਸਾਲ 1994 ਤੋਂ ਲੈ ਕੇ ਲਗਭਗ 2001 ਤੱਕ ਖਿਡਾਰੀਆਂ ਦਾ ਨਾਮ ਦੱਸ ਕੇ ਕਾਫੀ ਜ਼ਿਆਦਾ ਵਿਅਕਤੀਆਂ ਨੂੰ ਫਿਰ ਪੁਲਿਸ ਦੇ ਵਿੱਚ ਜਿਹੜਾ ਪੀਏਪੀ ਕਾਡਰ ਆ, ਉਹਦੇ 'ਚ ਸਿਪਾਹੀ ਭਰਤੀ ਕੀਤਾ ਗਿਆ। ਫਿਰ ਇਹਨਾਂ ਚਹੇਤਿਆਂ ਨੂੰ ਵਾਰੀ ਤੋਂ ਪਹਿਲਾਂ ਹੀ ਇਲਜ਼ਾਮ ਲੱਗੇ ਨੇ ਕਿ ਗਲਤ ਢੰਗ ਨਾਲ ਇੱਕ ਸਾਲ ਵਿੱਚ ਤਿੰਨ ਤੋਂ ਚਾਰ ਤਰੱਕੀਆਂ ਦਿੱਤੀਆਂ ਗਈਆਂ। ਇਹ ਜਿਹੜੇ ਪੀੜਤ ਨੇ, ਜਿਹੜੇ ਇਨਸਾਫ ਮੰਗ ਰਹੇ ਨੇ, ਉਹਨਾਂ ਨੇ ਸਰਕਾਰ ਨੂੰ ਆਪਣੀ ਬੇਨਤੀ ਪੱਤਰ ਲਿਖੀ ਹੈ, ਜਿਹੜੇ ਸਾਡੇ ਹੱਥ ਵੀ ਕਾਪੀਆਂ ਲੱਗੀਆਂ ਨੇ। ਫਿਰ ਇਸ ਤੋਂ ਬਾਅਦ ਜਿਹੜੇ ਪ੍ਰਭਾਵਿਤ ਹੋਏ ਜਿਹੜੇ ਲੋਕ ਨੇ, ਉਹ ਸਹੀ ਢੰਗ ਨਾਲ ਤਰੱਕੀ ਲੈਣ ਵਾਲੇ ਜਿਹੜੇ ਲੋਕ ਸੀ, ਉਹ ਪਿੱਛੇ ਰਹਿ ਗਏ ਤੇ ਉਹਨਾਂ ਨੇ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੇ ਦਰਵਾਜ਼ਾ ਖੜਕਾਇਆ, ਰਿਟ ਦਾਖਲ ਕੀਤੀ। ਫਿਰ ਸਾਲ 2003 ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੇ ਚਹੇਤੇ ਮੁਲਾਜ਼ਮ ਸੀ, ਉਹਨਾਂ ਨੂੰ ਅਸਲ ਰੈਂਕ ਵਿੱਚ ਰਿਵਰਟ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਤੇ ਫਿਰ ਪੰਜਾਬ ਸਰਕਾਰ ਜਾਂ ਮੌਕੇ ਦੀਆਂ ਹਕੂਮਤਾਂ ਜਾਂ ਫਿਰ ਉਸ ਸਮੇਂ ਦੇ ਜਿਹੜੇ ਪੰਜਾਬ ਪੁਲਿਸ ਦੇ ਵੱਡੇ ਅਫਸਰ ਨੇ, ਉਹਨਾਂ ਨੇ ਹਾਈ ਕੋਰਟ ਦੀਆਂ ਅੱਖਾਂ 'ਚ ਵੀ ਘੱਟਾ ਪਾ ਦਿੱਤਾ ਤੇ ਜਿਨ੍ਹਾਂ ਦਾ ਹੱਕ ਮਾਰਿਆ, ਉਹ ਵਿਚਾਰੇ ਰੋਂਦੇ ਰਹੇ, ਅੱਖਾਂ ਮਲਦੇ ਰਹੇ। ਜਦ ਹਾਈ ਕੋਰਟ ਨੇ 2003 ਦੇ ਵਿੱਚ ਕਿਹਾ ਕਿ ਇਹਨਾਂ ਨੂੰ ਰਿਵਰਟ ਕੀਤਾ ਜਾਵੇ, ਪਰ ਉਸ ਸਮੇਂ ਦੀ ਸਰਕਾਰ ਨੇ ਇਹਨਾਂ ਚਹੇਤੇ ਮੁਲਾਜ਼ਮਾਂ ਨੂੰ ਰਿਵਰਟ ਹੋਣ ਤੋਂ ਬਚਾਉਂਦੇ ਹੋਏ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀਆਂ ਅੱਖਾਂ ਵਿੱਚ ਹੀ ਘੱਟਾ ਪਾ ਦਿੱਤਾ ਤੇ ਫਿਰ ਇਹਨਾਂ ਨੂੰ ਰੀ ਅਪੁਆਇੰਟ ਜਾਂ ਰੀ ਐਡਜਸਟ ਉਹਨਾਂ ਰੈਂਕਾਂ ਵਿੱਚ ਹੀ ਕਰ ਦਿੱਤਾ, ਜਿਸ ਦਾ ਰੈਂਕ ਦਾ ਉਹ ਫਿਰ ਗਲਤ ਤਰੀਕੇ ਨਾਲ ਉਹ ਕਰਮਚਾਰੀ ਆਨੰਦ ਮਾਣਦੇ ਰਹੇ ਨੇ। ਫਿਰ ਇਹਨਾਂ ਨੂੰ ਲੁਕਾਉਂਦੇ ਹੋਏ ਪੀਏਪੀ ਕਾਡਰ ਦੀ ਸੀਨੀਅਰਟੀ ਤੋਂ ਬਾਹਰ ਕਰਕੇ ਫਿਰ ਉਹਨਾਂ ਨੂੰ ਐਕਸ ਕਾਡਰ ਵਿੱਚ ਰੱਖ ਦਿੱਤਾ ਗਿਆ। ਹੁਣ ਸਵਾਲ ਹੈ ਕਿ ਇੱਥੇ ਸਭ ਤੋਂ ਵੱਡੀ ਗੜਬੜੀ ਹੋਈ ਆ, ਜਿਹੜੇ ਅਫਸਰ ਗੜਬੜੀ ਕਰ ਗਏ, ਹਾਈ ਕੋਰਟ ਦੀਆਂ ਅੱਖਾਂ 'ਚ ਘੱਟਾ ਪਾ ਗਏ ਤੇ ਜਿਹੜੇ ਵਿਚਾਰੇ ਅਸਲ ਹੱਕਦਾਰ ਸੀ, ਉਹਨਾਂ ਦਾ ਹੱਕ ਮਾਰ ਗਏ। ਫਿਰ ਸਾਲ 2011 ਵਿੱਚ ਇਹਨਾਂ ਨੂੰ ਰੀ ਅਪੁਆਇੰਟ ਜਾਂ ਰੀ ਐਡਜਸਟ ਜਿਹੜਾ ਕੀਤੇ ਮੁਲਾਜ਼ਮਾਂ ਨੂੰ ਦੁਬਾਰਾ ਐਕਸ ਕਾਡਰ ਚੋਂ ਕੱਢ ਕੇ ਉਹਨਾਂ ਨੂੰ ਪੀਏਪੀ ਕਾਡਰ ਵਿੱਚ ਸ਼ਾਮਲ ਕਰ ਦਿੱਤਾ ਤੇ ਸੀਨੀਅਰਟੀ ਬਰਕਰਾਰ ਰੱਖ ਦਿੱਤੀ, ਜਿਸ ਨਾਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦਾ ਪ੍ਰਭਾਵ ਖਤਮ ਕਰਦੇ ਹੋਏ ਦੁਬਾਰਾ ਇਹ ਸੀਨੀਅਰਟੀ 'ਚ ਉਹਨਾਂ ਨੂੰ ਅੱਗੇ ਲਾ ਦਿੱਤਾ ਗਿਆ। ਫਿਰ ਇਸ ਤੋਂ ਬਾਅਦ ਸਹੀ ਢੰਗ ਨਾਲ ਜਿਹੜੇ ਨੌਕਰੀ ਕਰਨ ਵਾਲੇ ਜਿਹੜੇ ਪ੍ਰਭਾਵਿਤ ਕਰਮਚਾਰੀਆਂ ਨੇ ਮੁੜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਅਗਸਤ 2023 ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਿਵਲ ਪਟੀਸ਼ਨ ਨੰਬਰ ਜਿਹੜੀ ਸੀ, ਉਹ ਸੀ 10893 2012 ਵਿੱਚ ਹੁਕਮ ਪਾਸ ਕਰਦੇ ਹੋਏ ਵਾਰੀ ਤੋਂ ਪਹਿਲਾਂ ਗਲਤ ਤਰੀਕੇ ਨਾਲ ਜਿਹੜੇ ਸੀ ਨੌਨ ਤਰੱਕੀ ਜਿਹੜੀ ਪੁਲਿਸ ਜਿਹੜੀ ਹੈ ਸੀ 13.21 ਦੀ ਜਿਹੜੀ ਦੁਰਵਰਤੋਂ ਜਿਹਨੂੰ ਕਿਹਾ ਗਿਆ, ਉਹਨੂੰ ਕੋਰਟ ਨੇ ਗਲਤ ਕਰਾਰ ਦਿੱਤਾ ਗਿਆ, ਅਯੋਗ ਕਰਾਰ ਦਿੱਤਾ ਗਿਆ ਕਿ ਨਹੀਂ, 13.21 ਜਿਹੜਾ ਡੀਜੀਪੀ ਕੋਲ ਪਾਵਰਾਂ ਸੀ, ਇਹ ਗਲਤ ਹੋਈਆਂ ਨੇ। ਇਸ ਕਰਕੇ ਹਾਈ ਕੋਰਟ ਨੇ ਉਹ 13.21 ਦੀਆਂ ਡੀਜੀਪੀ ਦੀਆਂ ਪਾਵਰਾਂ ਹੀ ਰੱਦ ਕਰ ਦਿੱਤੀਆਂ ਹੈਗੀਆਂ, ਅਬੋਲਿਸ਼ ਕਰ ਦਿੱਤੀਆਂ। ਨਾਲ ਇੱਕ ਸ਼ਰਤ ਲਾ ਦਿੱਤੀ ਹੈਗੀ ਕਿ ਜੇ ਕਿਸੇ ਨੇ ਵਾਕਈ 13.21 ਜਣੇ ਖਣੇ ਨੂੰ ਨਹੀਂ ਤੁਸੀਂ ਆਪਣੇ ਹੱਕ ਦੀ ਵਰਤੋਂ ਕਰਦੇ ਫਾਇਦਾ ਦੇ ਸਕਦੇ। ਜੇ ਕਿਸੇ ਨੇ ਕਾਮਨਵੈਲਥ ਦੇ ਵਿੱਚ ਚੰਗਾ ਗੋਲਡ ਮੈਡਲ ਲਿਆਂਦਾ, ਓਲੰਪਿਕ 'ਚ ਲਿਆਂਦਾ, ਏਸ਼ੀਆ ਦੇ ਵਿੱਚ ਲਿਆਂਦਾ, ਤੁਸੀਂ ਉਹਨੂੰ ਪ੍ਰਮੋਟ ਕਰ ਸਕਦੇ। ਜਾਂ ਕੋਈ ਦੇਸ਼ ਦੇ ਖਿਲਾਫ ਜਾਂ ਸਮਾਜ ਵਿਰੋਧੀ ਅਨਸਰ ਦੇ ਦੌਰਾਨ ਕੋਈ ਚੰਗੀ ਬਹਾਦਰੀ ਦਿਖਾਉਂਦਾ, ਉੱਥੇ 13.21 ਦੇ ਜ਼ਰੀਏ ਤੁਸੀਂ ਪ੍ਰਮੋਟ ਕਰ ਸਕਦੇ, ਪਰ ਜਣੇ ਖਣੇ ਨੂੰ ਨਹੀਂ ਜਿਹੜੀ, ਕਿਉਂਕਿ ਡੀਜੀਪੀ ਕੋਲ ਤੇ ਇੰਨੀਆਂ ਪਾਵਰਾਂ ਕਿ ਬੀਏ ਪਾਸ ਮੁੰਡਾ ਹੋਵੇ ਤੇ ਜੇ ਕੋਈ ਜਾਣਕਾਰ ਹੋਵੇ ਤੇ ਉਹਨੂੰ ਵੀ ਇੰਸਪੈਕਟਰ ਭਰਤੀ ਕਰ ਸਕਦਾ। ਲੇਕਿਨ 13.21 ਦੀ ਜਿਹੜੀ ਪਾਵਰ ਸੀ, ਜਿਹਦੀ ਦੁਰਵਰਤੋਂ ਹੁੰਦੀ ਰਹੀ ਆ, ਉਹ ਹਾਈ ਕੋਰਟ ਨੇ ਰੱਦ ਕਰ ਦਿੱਤੀ ਸੀ। ਫਿਰ ਇੰਸਪੈਕਟਰ ਰੈਂਕ ਦੇ ਜਿਹੜੇ ਕਰਮਚਾਰੀਆਂ ਜਿਹੜੇ ਪ੍ਰਭਾਵਿਤ ਹੋਏ, ਉਹਨਾਂ ਨੇ ਪੰਜਾਬ ਦੇ ਹੋਮ ਡਿਪਾਰਟਮੈਂਟ ਦੇ ਜਿਹੜੇ ਹੋਮ ਸੈਕਟਰੀ ਨੇ ਗੁਰਕੀਰਤ ਕਿਰਪਾਲ ਸਿੰਘ ਹੋਣਾਂ ਨੂੰ ਬੇਨਤੀ ਕੀਤੀ, ਜੋ ਸਾਡੇ ਜਾਣਕਾਰ ਦੱਸਦੇ ਨੇ। ਉਹਨਾਂ ਨੇ ਕਿਹਾ ਕਿ ਜੋ DSP ਰੈਂਕ ਦੀ ਪ੍ਰਮੋਸ਼ਨ ਹੋ ਜਾ ਰਹੀ ਆ, ਜਿਹੜੀ ਤੁਸੀਂ ਬੜੇ ਕਾਹਲੇ ਹੋ ਪ੍ਰਮੋਸ਼ਨ ਕਰ ਰਹੇ ਹੋ, ਉਸ ਸੰਬੰਧ ਵਿੱਚ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਕੋਲੋਂ ਉਹਨਾਂ ਇੰਸਪੈਕਟਰਾਂ ਦਾ ਰਿਕਾਰਡ ਗ੍ਰਹਿ ਵਿਭਾਗ ਨੂੰ ਭਿਜਵਾਉਣ ਦੇ ਆਦੇਸ਼ ਜਾਰੀ ਕੀਤੇ ਜਾਣ, ਕਿਉਂਕਿ ਪੰਜਾਬ ਅਤੇ ਹਰਿਆਣਾ ਕੋਰਟ ਦੇ ਉਕਤ ਹੁਕਮਾਂ ਦੇ ਖਿਲਾਫ ਹੈ, ਕਿਉਂਕਿ ਉਹ ਸਾਰੇ ਇੰਸਪੈਕਟਰ ਨੂੰ ਪੀਪੀਆਰ 13.21 ਦੀ ਦੁਰਵਰਤੋਂ ਕਰਦੇ ਹੋਏ ਹੀ ਗਲਤ ਤਰੱਕੀ ਦੇ ਕੇ ਰੀ ਅਪਾਇੰਟਮੈਂਟ ਜਾਂ ਰੀ ਐਡਜਸਟਮੈਂਟ ਕੀਤਾ ਗਿਆ। ਹੁਣ ਜਦੋਂ ਉਹਨਾਂ ਦੀ ਇਸ ਬੇਨਤੀ ਦੇ, ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਗ੍ਰਹਿ ਵਿਭਾਗ ਦੇ ਸਕੱਤਰ ਗੁਰਕੀਰਤ ਕਿਰਪਾਲ ਸਿੰਘ ਹੋਣਾਂ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੂੰ ਚਿੱਠੀ ਕੱਢੀ ਤੇ ਚਿੱਠੀ ਰਾਹੀਂ ਸਪਸ਼ਟ ਪੁੱਛਿਆ ਗਿਆ ਕਿ ਜਿਨ੍ਹਾਂ ਇੰਸਪੈਕਟਰਾਂ ਦਾ ਰਿਕਾਰਡ DSP ਰੈਂਕ ਲਈ ਤਰੱਕੀ ਲਈ ਭੇਜਿਆ ਗਿਆ, ਕੀ ਉਹਨਾਂ ਨੂੰ ਪੀਪੀਆਰ 13.21 ਦਾ ਲਾਭ ਦੇ ਕੇ ਗਲਤ ਤਰੱਕੀਆਂ ਦਿੱਤੀਆਂ ਗਈਆਂ ਹਨ ਜਾਂ ਫਿਰ ਨਹੀਂ। ਇਸ ਦੇ ਜਵਾਬ ਵਿੱਚ ਪੰਜਾਬ ਪੁਲਿਸ ਵੱਲੋਂ ਇੱਕ ਸਰਟੀਫਿਕੇਟ ਜਾਰੀ ਕਰਕੇ ਭੇਜਿਆ ਜਾਂਦਾ। ਉਹ ਸਰਟੀਫਿਕੇਟ ਅਸਲ 'ਚ ਪੰਜਾਬ ਪੁਲਿਸ ਜਾਰੀ ਨਹੀਂ ਕਰਦੀ, ਉਹ ਪੀਏਪੀ ਦੇ ਜਿਹੜੇ ਡੀਜੀਪੀ ਆ ਐਮਐਫ ਫਰੂਕੀ ਸਾਹਿਬ ਵੱਲੋਂ ਜਾਰੀ ਲੈਟਰ ਹੀ ਹੋਮ ਡਿਪਾਰਟਮੈਂਟ ਨੂੰ ਭੇਜਿਆ ਜਾਂਦਾ। ਉਹ ਹੋਮ ਡਿਪਾਰਟਮੈਂਟ ਜਿਹੜਾ ਪੀਏਪੀ ਦਾ ਹੀ ਲੈਟਰ ਭੇਜਿਆ ਜਾਂਦਾ ਐਮਐਫ ਫਰੂਕੀ ਸਾਹਿਬ ਵਾਲਾ, ਉਹਦੇ 'ਚ ਸਿਰਫ ਪੰਜਾਬ ਪੁਲਿਸ ਦੋ ਇੰਸਪੈਕਟਰਾਂ ਦਾ ਹੀ ਜ਼ਿਕਰ ਕਰਦੀ ਆ। ਉਹਨਾਂ ਇੰਸਪੈਕਟਰਾਂ ਦਾ ਨਾਮ ਆ ਆਨੰਦ ਕੁਮਾਰ ਤੇ ਰਾਮਫਲ, ਜੋ ਅਸਲ ਦੇ ਵਿੱਚ ਸਪੋਰਟਸਮੈਨ ਨੇ, ਪਰ ਬਾਕੀ ਜਿਹੜੇ ਸਰਕਾਰ ਆ, ਪੁਲਿਸ ਮਹਿਕਮਾ, ਉਹਨਾਂ ਨੇ ਨਾਮ ਦੱਸੇ ਹੀ ਨਹੀਂ। ਸਿਰਫ ਦੋ ਜਾਣਿਆਂ ਦਾ ਐਕਚੁਅਲ ਜਿਹੜਾ ਨਾਮ ਆ ਉਹ ਭੇਜ ਦਿੱਤਾ ਗਾ, ਬਾਕੀਆਂ ਤੇ ਪਰਦਾ ਪਾ ਦਿੱਤਾ ਗਿਆ, ਜਿਸ ਕਰਕੇ ਦੁਬਾਰਾ ਜਿਹੜੇ ਪੀੜਤ ਇੰਸਪੈਕਟਰ ਨੇ, ਜਿਨ੍ਹਾਂ ਦਾ ਹੱਕ ਬਣਦਾ ਕਿ DSP ਬਣਿਆ ਜਾਵੇ, ਉਹ ਮੁੜ ਅਪੀਲ ਕਰਦੇ ਨੇ। ਪਰ ਪੀਏਪੀ ਕਾਡਰ ਦੇ ਸਿਰਫ ਦੋ ਇੰਸਪੈਕਟਰਾਂ ਨੂੰ ਹੀ ਪੀਪੀਆਰ 13.21 ਦਾ ਲਾਭ ਦੇਣਾ ਮੰਨਿਆ, ਜਦ ਕਿ ਅਸਲ ਵਿੱਚ ਇਹਨਾਂ ਗਲਤ ਤਰੀਕੇ ਨਾਲ ਤਰੱਕੀ ਲੈਣ ਵਾਲੇ ਇੰਸਪੈਕਟਰਾਂ ਦੀ ਗਿਣਤੀ 50 ਤੋਂ ਵੀ ਜ਼ਿਆਦਾ, ਜੋ ਗ੍ਰਹਿ ਵਿਭਾਗ ਨੂੰ ਪੁਲਿਸ ਵਿਭਾਗ ਨੇ ਗੁੰਮਰਾਹ ਕਰਕੇ ਉਹ ਸੂਚੀ ਹੀ ਨਹੀਂ ਭੇਜੀ, ਉਹ ਚਿੱਠੀ ਪੱਤਰ ਹੀ ਭੇਜਿਆ, ਸਿਰਫ ਦੋ ਦਾ ਹਵਾਲਾ ਦੇ ਦਿੱਤਾ। ਉਹ ਦੋ ਜਣਿਆਂ ਦੀ ਜਿਹੜੀ ਚਿੱਠੀ ਆ ਉਹ PAP ਦੇ ਜਿਹੜੇ ਚੀਫ ਨੇ ਉਹਨਾਂ ਦੀ ਹੀ ਮੈਂਸ਼ਨ ਕੀਤੀ ਹੋਈ ਆ। ਉਹ PAP ਦੇ ਵਿੰਗ ਦੇ ਜਿਹੜੇ ਚੀਫ ਨੇ ਉਹ MM ਫਰੂਕੀ ਸਾਹਿਬ ਨੇ, ਤੇ ਜਿਹੜੀ ਉਹ ਚਿੱਠੀ ਵੀ ਦੋ ਜਾਣਿਆਂ ਦੀ ਆ, ਇੱਕ ਆਨੰਦ ਕੁਮਾਰ, ਇੱਕ ਰਾਮਫਲ। ਉਹਦੇ 'ਚ ਲਿਖਿਆ ਗਿਆ ਜਿਹੜਾ ਕਿ inspector Ramphal number so and so PAP ਨੂੰ ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਦਾ ਖਿਡਾਰੀ ਹੋਣ ਕਰਕੇ ਤਰੱਕੀ ਲਿਸਟ D2 ASI ਤਰੱਕੀ ਯਾਬ ਕੀਤਾ ਗਿਆ ਤੇ ਇੰਸਪੈਕਟਰ ਆਨੰਦ ਕੁਮਾਰ ਨੂੰ ਇੱਕ ਜਿਹੜਾ PAP ਨੂੰ ਉਸ ਵੱਲੋਂ ਐਂਟੀ ਟੈਰੋਰਿਸਟ ਫਰੰਟ ਤੇ ਕੀਤੀ ਗਈ ਵਧੀਆ ਕਾਰਗੁਜ਼ਾਰੀ ਕਰਕੇ ਵਾਰੀ ਤੋਂ ਪਹਿਲਾਂ ਤਰੱਕੀ ਲਿਸਟ F ਦਿੱਤੀ ਗਈ ਸੀ। ਇਹਨਾਂ ਦੋਵਾਂ ਕਰਮਚਾਰੀਆਂ ਨੂੰ 13.21 ਦਾ ਫਾਇਦਾ ਦਿੱਤਾ ਗਿਆ, ਇਸ ਲਈ ਇਹ ਦੋਵੇਂ ਕਰਮਚਾਰੀ ਜੱਜਮੈਂਟ ਮਿਤੀ 7 ਅਗਸਤ 2023 ਦੇ ਅਸਰ ਹੇਠ ਆਉਂਦੇ ਸਨ। ਸਰਟੀਫਿਕੇਟ ਤਸਦੀਕ ਕੀਤਾ ਜਾਂਦਾ ਕਿ ਉਪਰੋਕਤ ਤੋਂ ਇਲਾਵਾ DSP ਦੀ ਤਰੱਕੀ ਲਈ ਭੇਜੇ ਗਏ ਇੰਸਪੈਕਟਰ ਰੈਂਕ ਦੇ ਕਰਮਚਾਰੀਆਂ ਵਿੱਚੋਂ ਕੋਈ ਵੀ ਕਰਮਚਾਰੀ ਜੱਜਮੈਂਟ ਮਿਤੀ 7 ਅਗਸਤ 2023 ਦੇ ਅਸਰ ਹੇਠ ਨਹੀਂ ਆਉਂਦਾ। ਇਹ ਅਸਲ 'ਚ ਵਧੀਕ Deputy Director General of Police Armed Police Jalandhar ਜਿਹੜੀ ਚਿੱਠੀ ਆ, ਉਹ ਚਿੱਠੀ ਪੰਜਾਬ ਪੁਲਿਸ ਨੇ ਅਗਾਂਹ ਗ੍ਰਹਿ ਵਿਭਾਗ ਨੂੰ ਕਰ ਦਿੱਤੀ। ਲੇਕਿਨ ਪੀੜਤਾਂ ਦਾ ਕਹਿਣਾ ਕਿ ਇਹ ਦੋ ਜਾਣੇ ਨਹੀਂ ਆ ਜਿਨ੍ਹਾਂ ਨੂੰ 13.21 ਦਾ ਫਾਇਦਾ ਦਿੱਤਾ ਗਿਆ, ਹਾਲਾਂਕਿ ਇਹਨਾਂ ਦਾ ਰਾਈਟ ਹੋ ਸਕਦਾ, ਲੇਕਿਨ 50 ਜਾਣੇ ਨੇ ਜਿਨ੍ਹਾਂ ਨੂੰ 13.21 ਦਾ ਗਲਤ ਫਾਇਦਾ ਦਿੱਤਾ ਗਿਆ। ਇਸ ਤੋਂ ਬਾਅਦ ਫਿਰ ਪੀੜਤ ਇੰਸਪੈਕਟਰ ਦੁਬਾਰਾ ਪੰਜਾਬ ਦੇ ਹੋਮ ਸੈਕਟਰੀ ਗੁਰਕੀਰਤ ਕਿਰਪਾਲ ਸਿੰਘ ਹੋਣਾਂ ਨੂੰ ਮਿਲਦੇ ਨੇ, ਦੱਸਦੇ ਨੇ ਕਿ ਉਹਨਾਂ ਨੂੰ ਬੇਨਤੀ ਕਰਦੇ ਨੇ ਕਿ DSP ਬਣਾਉਣ ਤੋਂ ਪਹਿਲਾਂ ਇਹਨਾਂ ਸਾਰੇ ਜਾਣਿਆਂ ਦੇ ਗਲਤ ਤਰੱਕੀ ਲੈਣ ਵਾਲੇ ਇੰਸਪੈਕਟਰਾਂ ਦਾ ਸਰਵਿਸ ਰਿਕਾਰਡ ਵਾਚਿਆ ਜਾਵੇ। ਹੁਣ ਸਵਾਲ ਹੈ ਕਿ ਪਰ ਗ੍ਰਹਿ ਵਿਭਾਗ ਤੇ ਪੁਲਿਸ ਵਿਭਾਗ ਜਿਹੜੇ ਗਲਤ ਤਰੱਕੀ ਲੈਣ ਵਾਲੇ ਇੰਸਪੈਕਟਰਾਂ ਦਾ ਸਰਵਿਸ ਰਿਕਾਰਡ ਹੀ ਵੇਖਣਾ ਨਹੀਂ ਚਾਹੁੰਦੇ, ਸਰਵਿਸ ਰਿਕਾਰਡ ਵਾਚਣਾ ਨਹੀਂ ਚਾਹੁੰਦੇ। ਇਸ ਕਰਕੇ ਜਿਹੜੇ ਪੀੜਤ ਸੀ ਉਹਨਾਂ ਦੀ ਬੇਨਤੀ ਸਰਕਾਰ ਨੇ ਨਜ਼ਰਅੰਦਾਜ਼ ਕਰ ਦਿੱਤੀ ਸੀ ਤੇ 21 ਤਰੀਕ ਨੂੰ ਵਿਭਾਗੀ ਤਰੱਕੀ ਕਮੇਟੀ ਰੱਖ ਲਈ। ਲੇਕਿਨ ਜਦੋਂ ABC Punjab ਇਸ ਖਬਰ ਨੂੰ ਨਸ਼ਰ ਕਰਦਾ ਤੇ ਫਿਰ ਸਰਕਾਰ ਨੂੰ ਭਾਜੜਾਂ ਪੈ ਜਾਂਦੀਆਂ ਨੇ, ਤਰਥੱਲੀ ਮਹਿਕਮੇ ਦੇ ਵਿੱਚ ਮੱਚ ਜਾਂਦੀ ਆ, ਪੂਰੀ ਪੁਲਿਸ ਦੇ ਵਿੱਚ ਹਲਚਲ ਮੱਚ ਜਾਂਦੀ ਆ ਕਿ ਆਖਰ ਸਰਕਾਰ ਕਿਹਦੇ ਦਬਾਅ ਹੇਠ ਤਰੱਕੀ ਦੇ ਰਹੀ ਆ। ਜਿਨ੍ਹਾਂ ਦਾ ਹੱਕ ਬਣਦਾ ਤਰੱਕੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਜਿਨ੍ਹਾਂ ਦਾ ਨਹੀਂ ਮਿਲਦਾ ਉਹਨਾਂ ਨੂੰ ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਚਾਹੀਦਾ। ਲੇਕਿਨ ਸਰਕਾਰ ਤੇ ਪੰਜਾਬ ਵਾਲਿਆਂ ਦਾ ਵੀ ਤੇ ਦਿੱਲੀ ਵਾਲਿਆਂ ਦਾ ਵੀ ਬਹੁਤ ਜ਼ਿਆਦਾ ਦਬਾਅ, ਕਿਉਂਕਿ ਬਹੁਤੇ ਜਿਹੜੇ DSP ਬਣਨੇ ਨੇ ਉਹ ਇਸ ਟਾਈਮ ਸਿਕਿਉਰਿਟੀ ਦੇ ਵਿੱਚ, VIP security ਦੇ ਵਿੱਚ ਲੱਗੇ ਹੋਏ ਨੇ, ਜਿਸ ਕਰਕੇ ਜਿਨ੍ਹਾਂ ਕੋਲੋਂ ਉਹਨਾਂ ਨੇ ਅਪੀਲਾਂ ਕਰਵਾਈਆਂ ਨੇ ਉਹਨਾਂ ਦੀ ਤੇ ਸਰਕਾਰ ਕਹਿੰਦੇ ਮੋੜ ਹੀ ਨਹੀਂ ਸਕਦੀ, ਉਲਟਾ ਸਰਕਾਰ ਹੱਸ ਹੱਸ ਕੇ ਕੰਮ ਕਰੇਗੀ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਤੇ ਪ੍ਰਭਾਵਿਤ ਇੰਸਪੈਕਟਰਾਂ ਨੇ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸਿਵਲ ਪਟੀਸ਼ਨ ਨੰਬਰ 28441 ਫਿਰ 2023 ਨੂੰ ਦਾਇਰ ਕੀਤੀ ਅਤੇ ਹਾਈ ਕੋਰਟ ਵੱਲੋਂ ਉਕਤ ਇੰਸਪੈਕਟਰਾਂ ਦੀ ਬੇਨਤੀ ਦਾ 2 ਮਹੀਨੇ ਦੇ ਵਿੱਚ ਫੈਸਲਾ ਲੈਣ ਦਾ ਸਰਕਾਰ ਨੂੰ ਆਦੇਸ਼ ਦਿੱਤਾ। ਸਰਕਾਰ ਫਿਰ ਕਾਹਲੀ ਹੋ ਗਈ, ਕਿਉਂਕਿ ਸਰਕਾਰ ਨੂੰ ਉੱਪਰੋਂ ਹੁਕਮ ਆ ਤੇ ਉੱਪਰਲਿਆਂ ਦੇ ਹੁਕਮ ਮੋੜਨੇ ਇਹ ਬੇਇਨਸਾਫੀ ਹੋ ਸਕਦੀ ਆ, ਕਿਉਂਕਿ ਆਈਏਐਸ ਤੇ ਆਈਪੀਐਸ ਅਫਸਰ ਅਸਲ ਦੇ ਵਿੱਚ ਅੱਜ ਕੱਲ੍ਹ ਬਿਨਾਂ ਹੱਡੀ ਵਾਲੇ ਆਫੀਸਰ ਨੇ ਤੇ ਜਲਦੀ ਝੁਕ ਜਾਂਦੇ ਨੇ। ਤੇ ਜਿਸ ਕਰਕੇ ਪਹਿਲਾਂ 21 ਨੂੰ ਡੀਪੀਸੀ ਰੱਖੀ ਤੇ ਹੁਣ ਹਾਈ ਕੋਰਟ ਦੇ ਹੁਕਮਾਂ ਦੀ ਪਰਵਾਹ ਨਾ ਕਰਦੇ ਹੋਏ ਤੇ ਆਪਣੇ ਜਿਨ੍ਹਾਂ ਨੇ ਕੁਰਸੀਆਂ ਦਿੱਤੀਆਂ ਨੇ ਉਹਨਾਂ ਦੀ ਜੀ ਹਜ਼ੂਰੀ ਦੇ ਸਦਕੇ ਇਹਨਾਂ ਨੇ ਫਿਰ ਦਬਾਅ ਇੰਨਾ ਜ਼ਿਆਦਾ ਤੇ 26 ਤਰੀਕ ਨੂੰ ਦੁਬਾਰਾ ਇਹਨਾਂ ਨੇ ਡੀਪੀਸੀ ਰੱਖ ਲਈ ਆ, ਮਤਲਬ ਵਿਭਾਗੀ ਤਰੱਕੀ ਕਮੇਟੀ ਦੀ ਜਿਹੜੀ ਮੀਟਿੰਗ ਰੱਖ ਲਈ ਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਚਹੇਤੇ ਇੰਸਪੈਕਟਰ ਨੇ ਉਹ ਖੁਸ਼ ਨੇ ਤੇ ਜਿਨ੍ਹਾਂ ਦਾ ਹੱਕ ਮਾਰਿਆ ਜਾ ਰਿਹਾ, ਜਿਨ੍ਹਾਂ ਦਾ ਹੱਕ ਸਰਕਾਰ ਖੋਹ ਰਹੀ ਆ, ਜਿਨ੍ਹਾਂ ਦੇ ਹੱਕ ਵਾਸਤੇ ਸਰਕਾਰ ਆਪਣਾ ਹਰਾ ਪੈਨ ਗਲਤ ਇਸਤੇਮਾਲ ਕਰ ਸਕਦੀ ਆ, ਉਹਨਾਂ ਵਾਸਤੇ ਸਿਰਫ ਧੱਕੇ ਰਹਿ ਗਏ ਨੇ। ਪਰ ਇਹ ਵੀ ਲੱਗਾ ਕਿ ਮੌਜੂਦਾ ਜਿਹੜੇ ਮੁੱਖ ਸਕੱਤਰ ਨੇ ਅਨੁਰਾਗ ਵਰਮਾ ਸਾਹਿਬ, ਉਹ ਕਾਨੂੰਨ ਦੇ ਪੱਕੇ ਨੇ, ਕਲਮ ਦੇ ਪੱਕੇ ਨੇ। ਉਹ ਨਹੀਂ ਚਾਹੁੰਦੇ ਕਿ ਕਿਸੇ ਦੇ ਨਾਲ ਹੱਕ ਮਾਰਿਆ ਜਾਵੇ। ਜਿਹਦਾ ਹੱਕ ਮਿਲਣਾ ਚਾਹੀਦਾ ਉਹਨੂੰ ਮਿਲਣਾ ਚਾਹੀਦਾ ਤੇ ਜਿਨ੍ਹਾਂ ਦੀ ਵਾਰੀ ਆਉਣੀ ਚਾਹੀਦੀ ਉਹਨਾਂ ਨੂੰ ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਚਾਹੀਦਾ। ਲੇਕਿਨ ਦਬਾਅ ਬਹੁਤ ਜ਼ਿਆਦਾ ਕਹਿੰਦੇ ਪੰਜਾਬ ਵਾਲਿਆਂ ਦਾ ਵੀ ਤੇ ਦਿੱਲੀ ਵਾਲਿਆਂ ਦਾ ਵੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਘੱਟੋ ਘੱਟ ਜਿਹੜੇ 20 ਜਾਣੇ ਉਹ ਨੇ, 45 DSP ਬਣਨੇ, 20 ਜਾਣੇ ਉਹ ਨੇ ਜਿਹੜੇ ਪੰਜਾਬ ਤੋਂ ਬਾਹਰ ਨੇ, ਜਿਹੜੇ ਇੱਥੇ ਆ ਕੇ ਭਰਤੀ ਹੋ ਗਏ ਸੀ। ਉਹਨਾਂ 20 ਦੇ ਵਿੱਚੋਂ ਬਹੁਤੇ ਹਰਿਆਣੇ ਨਾਲ ਸੰਬੰਧ ਰੱਖਦੇ ਨੇ, ਇਹ ਵੀ ਸਾਹਮਣੇ ਗੱਲ ਆਈ ਹੈ। ਜਿਵੇਂ ਪਿੱਛੇ ਜੇ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਰੱਖੇ ਗਏ ਸੀ, 7 ਇੰਸਪੈਕਟਰ ਮਾਨਸਾ ਪੁਲਿਸ ਨੂੰ ਮਿਲੇ ਸੀ ਤੇ 7 ਚੋਂ ਜਿਹੜੇ 6 ਨੇ ਉਹ ਹਰਿਆਣੇ ਦੇ ਸੀ। ਇਸੇ ਕਰਕੇ ਹੁਣ 45 ਡੀ ਇੰਸਪੈਕਟਰ ਤੋਂ DSP ਬਣਨੇ ਨੇ ਜਿਹੜੇ ਵਾਰੀ ਤੋਂ ਪਹਿਲਾਂ ਬਣਾਏ ਜਾ ਰਹੇ ਨੇ। ਉਹਨਾਂ 'ਚ ਬਾਹਰਲੇ ਜਿਹੜੇ ਸਟੇਟ ਨੇ, ਉਹ ਹਿਮਾਚਲ ਵੀ ਹੋ ਸਕਦਾ, ਹਰਿਆਣਾ ਵੀ ਹੋ ਸਕਦਾ, ਰਾਜਸਥਾਨ ਹੋ ਸਕਦਾ, ਦਿੱਲੀ ਹੋ ਸਕਦਾ, ਉਹ ਜਿਹੜੇ ਨੇ ਉਹਨਾਂ ਚੋਂ 20 ਰੱਖੇ ਜਾਣੇ, 20 ਚੋਂ ਜਿਹੜੇ ਨੇ ਉਹ ਜ਼ਿਆਦਾਤਰ ਹਰਿਆਣੇ 'ਚ। ਹੁਣ ਜਿਵੇਂ ਤੁਹਾਨੂੰ ਇੱਕ ਦੀ ਅਸੀਂ ਐਗਜ਼ਾਮਪਲ ਦੱਸੀ ਕਿ ਇੱਕ ਬੰਦਾ 94 'ਚ ਭਰਤੀ ਆ, ਉਹ 94 'ਚ ASI ਪਹੁੰਚ ਗਿਆ, 96 'ਚ ਸਬ ਇੰਸਪੈਕਟਰ ਪਹੁੰਚ ਗਿਆ। ਇਸੇ ਤਰ੍ਹਾਂ ਇੱਕ ਹੋਰ 93 'ਚ ਭਰਤੀ ਹੋਇਆ, ਉਹ ਜਾ ਕੇ 94 'ਚ ਹੀ ASI ਬਣ ਗਿਆ। ਇੱਕ ਫਿਰ 93 ਚ ਭਰਤੀ ਹੋਇਆ, 94 ਚ ASI। ਇੱਕ ਹੋਰ 93 ਚ ਭਰਤੀ ਹੋਇਆ, 95 ਚ ASI ਬਣ ਗਿਆ। ਇੱਕ 93 ਚ ਸਿਪਾਹੀ ਭਰਤੀ ਹੋਇਆ, 94 ਚ ASI ਬਣ ਗਿਆ। ਇੱਕ ਫਿਰ 93 ਚ ਸਿਪਾਹੀ ਭਰਤੀ ਹੋਇਆ, 94 ਚ ASI ਬਣ ਗਿਆ। ਇਦਾਂ ਦੇ ਬਹੁਤ ਸਾਰੇ ਜਾਣੇ ਨੇ ਜਿਹੜੇ ਇੱਕੋ ਸਾਲ ਦੇ ਵਿੱਚ ਸਿਪਾਹੀ ਭਰਤੀ ਹੋਏ, ਫਿਰ ਹੌਲਦਾਰ ਬਣ ਗਏ, ਫਿਰ ਇਹ ਅਸਿਸਟੈਂਟ ਸਬ ਇੰਸਪੈਕਟਰ ਬਣ ਗਏ। ਹੁਣ ਇੱਕ ਜਾਣਾ 2001 ਦੇ ਵਿੱਚ ਭਰਤੀ ਹੋਇਆ, ਉਹ 2003 ਦੇ ਵਿੱਚ ਹੀ ASI ਬਣ ਗਿਆ। ਅਜਿਹੇ ਬਹੁਤ ਸਾਰੇ ਕੇਸ ਨੇ, ਪਰ ਇਹ ਸਰਾਸਰ ਜਿਹੜਾ ਧੱਕਾ ਹੋ ਰਿਹਾ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦਾ ਹੱਕ ਬਣਦਾ, ਉਹਨਾਂ ਦੇ ਹੱਕ ਖੋਹੇ ਜਾ ਰਹੇ ਨੇ। ਜਿਨ੍ਹਾਂ ਦਾ ਹਾਲੇ ਨਹੀਂ ਬਣਦਾ, ਉਹ ਧੱਕੇ ਨਾਲ ਹੱਕ ਲੈ ਰਹੇ ਨੇ, ਕਿਉਂਕਿ ਉਹ VIP security ਦੇ ਵਿੱਚ ਬਹੁਤੇ ਲੱਗੇ ਨੇ, ਉਹਨਾਂ ਲੋਕਾਂ ਦੇ ਨਾਲ ਲੱਗੇ ਨੇ ਜਿਨ੍ਹਾਂ ਲੋਕਾਂ ਨੂੰ ਫਿਰ ਨਾ ਤੇ ਪੰਜਾਬ ਦੇ ਮੁੱਖ ਸਕੱਤਰ ਸਾਹਿਬ, ਨਾ ਪੰਜਾਬ ਦੇ DGP ਸਾਹਿਬ, ਨਾ ਪੰਜਾਬ ਦੇ ਹੋਮ ਸੈਕਟਰੀ ਸਾਹਿਬ ਨਾ ਕਰ ਸਕਦੇ ਨੇ। ਪਰ ਸਵਾਲ ਹੈ ਕਿ ਹਾਈ ਕੋਰਟ ਨੂੰ ਵੀ ਜਵਾਬ ਦੇਣਾ ਪਏਗਾ ਜਾਂ ਫਿਰ ਆਪਣੀ ਜ਼ਮੀਰ ਨੂੰ। ਵੈਸੇ ਤਾਂ CM Punjab, ਮੁੱਖ ਮੰਤਰੀ Bhagwant Mann ਸਾਹਿਬ ਹਮੇਸ਼ਾ ਕਹਿੰਦੇ ਨੇ ਕਿ ਹਰਾ ਪੈਨ ਉਹਨਾਂ ਵਾਸਤੇ ਇਸਤੇਮਾਲ ਕੀਤਾ ਜਾਊਗਾ ਜਿਨ੍ਹਾਂ ਦਾ ਹੱਕ ਬਣਦਾ, ਤੇ ਜਿਨ੍ਹਾਂ ਦਾ ਹੱਕ ਨਹੀਂ ਬਣਦਾ ਉਹਨਾਂ ਨੂੰ ਹਾਲੇ ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਚਾਹੀਦਾ। ਦੇਖਦੇ ਆ ਕਿ ਸਰਕਾਰ ਹੁਣ ਹਾਈ ਕੋਰਟ ਦੇ ਹੁਕਮਾਂ ਦੀ ਅਦੂਲੀ ਕਰਕੇ, ਹੁਕਮਾਂ ਦੀ ਉਲੰਘਣਾ ਕਰਕੇ, 13.21 ਦੀ ਪਾਵਰਾਂ ਦੀ ਮੁੜ ਦੁਰਵਰਤੋਂ ਕਰਕੇ 26 ਤਰੀਕ ਨੂੰ DPC ਦੀ ਮੀਟਿੰਗ ਰੱਖਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਵੀ ਸਾਡੀ ਤੇ ਸਰਕਾਰ, ਸਾਡਾ ਤੇ ਧੱਕਾ ਚੱਲੂਗਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।